ਸਤਿ ਸ੍ਰੀ ਅਕਾਲ। ਗੁਰੂ ਨਗਰੀ ਅੰਮ੍ਰਿਤਸਰ ਤੋਂ ਪੂਜਯ ਯੋਗ ਮਾਤਾ ਜੀ ਮੇਰੇ ਨਾਲ ਬੈਠੇ ਹੋਏ ਨੇ। ਜਿਨ੍ਹਾਂ ਭੈਣ ਭਰਾਵਾਂ ਦੇ ਫੋਨ ਆਏ ਨੇ ਜਾਂ ਸਾਨੂੰ ਮੈਸੇਜ ਕਰਦੇ ਨੇ ਕਿ ਮਾਤਾ ਜੀ, ਸਾਨੂੰ ਘਰੇਲੂ ਨੁਕਤੇ ਦੱਸੋ, ਦੇਸੀ ਨੁਕਤੇ ਦੱਸੋ ਕਿ ਅਸੀਂ ਉਹ ਨੁਕਤੇ ਅਪਣਾ ਕੇ ਆਪਣੇ ਆਪ ਨੂੰ ਸਵਸਥ ਕਰ ਸਕੀਏ, ਠੀਕ ਕਰ ਸਕੀਏ। ਯੋਗ ਤੇ ਕਰਦੇ ਹੀ ਕਰਦੇ ਨੇ, ਤੇ ਤੁਹਾਨੂੰ ਔਸ਼ਧੀਆਂ ਬਾਰੇ ਵੀ, ਖਾਣ ਪੀਣ ਬਾਰੇ ਵੀ ਦੱਸਿਆ ਕਰੋ। ਤੇ ਅੱਜ ਤੁਹਾਨੂੰ ਨਵੀਂ ਵੀਡੀਓ ਲੈ ਕੇ ਆਏ ਨੇ, ਪੂਰੀ ਵੀਡੀਓ ਵੇਖਣਾ ਕਿ ਅੱਜ ਸਰਦੀ ਦਾ ਇੱਕ ਉਪਹਾਰ ਹੁੰਦਾ ਜਿਹਨੂੰ ਕਹਿੰਦੇ ਮੂੰਗਫਲੀ। ਮੂੰਗਫਲੀ ਜਿਹੜੀ ਏ, ਉਹ ਖਾਸ ਕਰਕੇ ਸਰਦੀਆਂ 'ਚ ਆਉਂਦੀ ਏ ਤੇ ਲੋਕ ਸਰਦੀਆਂ 'ਚ ਖਾਂਦੇ ਨੇ। ਔਰ ਮਾਤਾ ਜੀ ਮੈਨੂੰ ਦੱਸ ਰਹੇ ਸਨ ਕਿ ਮੂੰਗਫਲੀ ਬੇਟਾ ਇਹ ਨੁਕਸਾਨ ਕਰਦੀ ਏ। ਇਹ ਜਿਹੜੀ ਮੂੰਗਫਲੀ ਨੁਕਸਾਨ, ਮਾਤਾ ਜੀ ਤੁਸੀਂ ਦੱਸੋ ਕਿ ਮੂੰਗਫਲੀ ਕਿਵੇਂ ਨੁਕਸਾਨ ਕਰਦੀ ਏ, ਤਾਂ ਕਿ ਸਾਡੇ ਭੈਣ ਭਰਾਵਾਂ ਨੂੰ ਪਤਾ ਲੱਗ ਸਕੇ।
ਮੂੰਗਫਲੀ ਇਹ ਨੁਕਸਾਨ ਕਰਦੀ ਹੈ, ਲੂਣੀ ਖਾਂਦੇ ਹਾਂ, ਮਿੱਠੀ ਖਾਂਦੇ ਹਾਂ, ਇਹ ਨੁਕਸਾਨਮੰਦ ਹੈ। ਜੇ ਅਸੀਂ ਕੱਚੀ ਮੂੰਗਫਲੀ ਭੇ ਕੇ ਤੇ ਖਾਂਦੇ ਹਾਂ, ਤੇ ਰਾਤ ਨੂੰ ਭੇ ਲਓ ਤੇ ਦਿਨੇ ਉਹਨੂੰ ਖਾਂਦੇ ਹਾਂ, ਉਹ ਨੁਕਸਾਨਮੰਦ ਨਹੀਂ। ਛੋਲੇ ਨੇ, ਉਹਨਾਂ ਨੂੰ ਰਾਤ ਨੂੰ ਭੇ ਲਓ ਤੇ ਦਿਨੇ ਖਾਂਦੇ ਹਾਂ, ਉਹ ਵੀ ਨੁਕਸਾਨਮੰਦ ਨੇ। ਕਾਲੇ ਛੋਲੇ ਜਿਹੜੇ ਨਾ, ਤੇ ਜਿਹੜੇ ਅਸੀਂ ਬਹੁਤੇ ਤੇਲ ਤੜਕੇ ਲਾ ਕੇ ਖਾਂਦੇ ਹਾਂ, ਉਹ ਨੁਕਸਾਨਮੰਦ ਹੈ।
ਤੋ ਮਾਤਾ ਜੀ ਦੱਸ ਰਹੇ ਨੇ ਕਿ ਜਿਹੜੀ ਮੂੰਗਫਲੀ ਏ, ਤਲੀ ਹੋਈ, ਭੁੰਨੀ ਹੋਈ ਜਾਂ ਮਿੱਠੇ 'ਚ ਪਾ ਕੇ ਮੂੰਗਫਲੀ ਇਸਤੇਮਾਲ ਕਰਦੀ ਹੈ, ਉਹ ਬਹੁਤ ਹੀ ਨੁਕਸਾਨਦਾਰੀ ਹੈ। ਜਾਂ ਨੁਕਸਾਨ ਕੀ ਕਰਦੀ ਹੈ? ਤੁਹਾਡਾ ਫੈਟੀ ਲੀਵਰ ਖਰਾਬ, ਪਾਚਨ ਪ੍ਰਕਿਰਿਆ ਡੈਮੇਜ ਕਰ ਦੇਗੀ, ਤੁਹਾਨੂੰ ਨੁਕਸਾਨ ਦੇਗੀ ਮੂੰਗਫਲੀ। ਜਿੱਦਾਂ ਮਾਤਾ ਜੀ ਨੇ ਰਾਤ ਨੂੰ ਇਹ ਮੂੰਗਫਲੀ ਨਾ ਭਿਓਈ ਹੈ, ਦੇਖੋ ਮੇਰੇ ਵੱਲ, ਇਹ ਰਾਤ ਨੂੰ ਭਿਓਈ ਹੈ ਮੂੰਗਫਲੀ। ਔਰ ਇਹ ਜਿਹੜੀ ਮੂੰਗਫਲੀ ਭਿਓਈ ਹੈ, ਕੱਚੀ ਮੂੰਗਫਲੀ ਭਿਉਣੀ ਹੈ, ਪੱਕੀ ਨਹੀਂ, ਤਲ ਕੇ ਨਹੀਂ, ਨਮਕੀਨ ਨਹੀਂ। ਇਹ ਤੁਸੀਂ ਮੂੰਗਫਲੀ ਨੂੰ ਚੰਗੀ ਤਰ੍ਹਾਂ ਪਾਣੀ ਕੱਢ ਲੈਣਾ ਵਾ। ਕੱਢਣ ਤੋਂ ਬਾਅਦ ਇਸ ਮੂੰਗਫਲੀ ਨੂੰ ਤੁਸੀਂ ਕਟੋਰੇ 'ਚ ਪਾ ਲਓ। ਇਸੇ ਤਰ੍ਹਾਂ ਹੀ ਜਿਹੜੇ ਕਾਲੇ ਚਨੇ ਨੇ, ਇਹ ਰਾਤ ਨੂੰ ਭਿਓਏ ਹੋਏ ਨੇ। ਰਾਤੀ 6 ਵਜੇ ਭਿਓਏ ਸੀ, ਹੁਣ ਸਵੇਰ ਦੇ ਕੋਈ 7 ਕੁ ਵੱਜ ਗਏ, 7। ਇਹ ਜਿਹੜੇ ਕਾਲੇ ਚਨੇ ਨੇ ਤੇ ਮੂੰਗਫਲੀ ਨੂੰ ਫਾਇਦਾ ਕੀ ਦੇਗੀ, ਜਿੱਦਾਂ ਮਾਤਾ ਜੀ ਦੱਸ ਰਹੇ ਨੇ। ਇਹ ਬਦਾਮ ਨੇ ਤੁਹਾਡੇ, ਤੁਸੀਂ ਰੋਜ਼ ਦੇ 15 ਕੁ ਦਾਣੇ ਜਾਂ 20 ਦਾਣੇ ਤੁਸੀਂ ਯੋਗ ਕਰ ਲਿਆ, 20 ਮਿੰਟ ਬਾਅਦ ਇਹ ਜਿਹੜੇ ਮੂੰਗਫਲੀ ਦਾਣੇ ਨੇ, ਇਹਨੂੰ ਤੁਸੀਂ ਇਦਾਂ ਕਰਕੇ ਚੰਗੀ ਤਰ੍ਹਾਂ ਚਬਾਓ, ਪੋਲੀ ਹੋ ਜਾਏਗੀ। ਭੁੰਨੀ ਮੂੰਗਫਲੀ ਨਹੀਂ ਲੈਣੀ, ਕੱਚੀ ਮੂੰਗਫਲੀ ਲੈਣੀ ਆ। ਇਹ ਰਸਦ ਨਾ ਜਾਏਗਾ, ਤੁਹਾਡਾ ਫੈਟੀ ਲੀਵਰ ਠੀਕ ਹੋ ਜਾਏਗਾ। ਮਾਤਾ ਜੀ, ਕੀ ਕੀ ਠੀਕ ਕਰਦੀ ਹੈ, ਤੁਸੀਂ ਦੱਸੋ ਜਰਾ, ਮੈਂ ਖਾ ਲਾਂ ਮੂੰਗਫਲੀ। ਗੁਣ ਬਹੁਤ ਨੇ ਇਹਦੇ, ਵੇਖੋ ਕਿੰਨੀ ਮਿਠਾਸ ਆਈ ਮੂੰਗਫਲੀ 'ਚ। ਅਸੀਂ ਖਾਂਦੇ ਰਹੇ ਪਹਿਲਾਂ ਭੁੰਨੀ, ਤਲੀ, ਉਹ ਨੁਕਸਾਨ ਕਰਦੀ ਸੀ। ਜਦੀ ਇਹ ਮੂੰਗਫਲੀ ਨੂੰ ਅਸੀਂ ਭਿਉਂ ਕੇ ਕੱਚੀ ਮੂੰਗਫਲੀ ਖਾਵਾਂਗੇ ਤੇ ਲਾਭ ਕਰੇਗੀ, ਫੈਟੀ ਲੀਵਰ ਠੀਕ ਹੋਏਗਾ, ਜਿਹਨੂੰ ਗੈਸ ਰਹਿੰਦੀ ਏ, ਮੋਟਾਪਾ, ਹਾਂ, ਜਿਹਨੂੰ ਮੋਟਾਪਾ ਰਹਿੰਦਾ, ਜਦੀ ਰੋਜ਼ ਮੂੰਗਫਲੀ ਖਾਏਗਾ ਔਰ ਕਾਲੇ ਚਨੇ ਖਾਏਗਾ ਭਿਉਂ ਕੇ, ਮੋਟਾਪਾ ਘਟੇਗਾ ਤੁਹਾਡਾ। ਦੌੜੋਗੇ ਤਾਂ ਸਾਹ ਨਹੀਂ ਚੜੇਗਾ, ਦੌੜੋਗੇ। ਇਹ ਦੋਨੇ ਤੁਹਾਡੇ ਵਾਸਤੇ ਔਸ਼ਧੀਆਂ ਨੇ। ਪਰਮਾਤਮਾ ਨੇ ਸਸਤਾ ਤੇ ਵਧੀਆ ਉਪਾਅ ਆ, ਕਾਲੇ ਚਨੇ, ਮੂੰਗਫਲੀ। ਜਾਣੀ ਕਿ ਤੁਸੀਂ ਕੀ ਕਰੋਗੇ, ਮੋਟਾਪਾ ਵੀ ਘਟੇਗਾ, ਦਰਦਾਂ ਵੀ ਘਟਣਗੀਆਂ। ਜਿਹੜੇ ਕਹਿੰਦੇ ਦਰਦ ਰਹਿੰਦੀ ਮੈਨੂੰ ਜੀ, ਗੈਸ ਬਣੀ ਰਹਿੰਦੀ ਹੈ, ਜਿਹਨਾਂ ਦੇ ਪੇਟ ਸਾਫ਼ ਨਹੀਂ ਹੁੰਦੇ, ਜੇ ਤੁਸੀਂ ਸਵੇਰੇ ਨਿਰਨੇ ਪੇਟ ਖਾਓਗੇ, ਤੁਹਾਡਾ ਪੇਟ ਸਾਫ਼ ਰਹੇਗਾ, ਤੁਹਾਡੇ ਚਿਹਰੇ ਤੇ ਗਲੋ ਬਣੇਗੀ, ਆਭਾ ਆਏਗੀ। ਵੀ ਇੰਨੇ ਇਹਦੇ ਗੁਣ ਨੇ ਕੱਚੀ ਮੂੰਗਫਲੀ ਦੇ, ਭਿਉਂ ਕੇ ਸਵੇਰੇ ਸਵੇਰੇ ਖਾ ਦੇਣਾ, ਨਿਰਨੇ ਪੇਟ ਖਾਣੀ ਹੈ। ਦੋਨੇ ਚੀਜ਼ਾਂ ਨਿਰਨੇ ਪੇਟ ਖਾਓ। ਜਿਹੜੇ ਯੁਵਾ ਬੱਚੇ ਨੇ, ਬੇਟੀਆਂ ਨੇ, ਜੋ ਸਕੂਲ 'ਤੇ ਜਾਂਦੇ ਨੇ, ਜੋ ਰਨਿੰਗ ਕਰਦੇ ਨੇ, ਜੋ ਆਪਣੇ ਖੇਡਾਂ ਵਿੱਚ ਨੇ ਬੱਚੇ, ਖਾਸ ਕਰਕੇ ਜੋ ਦਫ਼ਤਰਾਂ 'ਚ ਲੱਗੇ ਹੋਏ ਨੇ, ਜਿਹੜੀ ਇਹ ਦੋਨੇ ਚੀਜ਼ਾਂ ਸਵੇਰੇ ਖਾਣਗੇ, ਸਸਤੀਆਂ ਚੀਜ਼ਾਂ ਨੇ, ਤੁਸੀਂ ਦੋਨੇ ਖਾ ਕੇ ਵੇਖੋ ਤੇ ਫਿਰ ਤੁਸੀਂ ਕਮੈਂਟ ਕਰਨਾ। ਅਸੀਂ ਤਾਂ ਹੁਣ ਚਾਲੂ ਕਰਤਾ। ਇਹ ਭੁੰਨੀ ਖਾਣੇ ਹੈ। ਪਹਿਲਾਂ ਮਾਤਾ ਨੇ ਮੈਨੂੰ ਕਿਹਾ ਕਿ ਬੇਟਾ, ਭੁੰਨੀ ਨਾ ਖਾਇਆ ਕਰ, ਤਲੀ ਨਾ ਖਾਇਆ ਕਰ, ਇਹ ਖਾਇਆ ਕਰ। ਹੁਣ ਇਹ ਚਾਲੂ ਕੀਤੀ ਥੋੜ੍ਹੇ ਦਿਨ ਪਹਿਲਾਂ ਤੋਂ, ਔਰ ਇਹਦੇ ਮੈਨੂੰ ਬੜੇ ਫਾਇਦੇ ਮਿਲੇ ਇਹਦੇ। ਇੱਕ ਮੋਟਾਪਾ ਤਾਂ ਸੈੱਟ ਹੋ ਜਾਏਗਾ, ਕਿਡਨੀ ਦੀ ਸਮੱਸਿਆ ਵੀ ਠੀਕ ਕਰਦਾ ਵਾ, ਅੱਖਾਂ ਵਾਸਤੇ, ਦਿਮਾਗ ਵਾਸਤੇ ਵੀ।
ਬਹੁਤ ਫਾਇਦੇ
ਇਹ ਬਦਾਮ ਨੇ।
ਫਾਇਦੇ ਇਹਦੇ ਬਹੁਤ ਨੇ।
ਤੇ ਮੈਡਮ ਬੈਠੇ ਹੋਏ ਨੇ, ਜੋ ਕਾਫੀ ਥੋੜੇ ਦਿਨਾਂ ਤੋਂ ਮਾਤਾ ਜੀ ਕੋਲ ਯੋਗ ਕਰਨ ਵਾਸਤੇ ਆਉਂਦੇ ਨੇ। ਅੱਜ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕੀ ਕੀ ਫਾਇਦੇ ਮਿਲੇ ਨੇ, ਕਿਵੇਂ ਉਹਨਾਂ ਨੂੰ ਲੱਗਦਾ ਇੱਥੇ ਆ ਕੇ, ਕਿਵੇਂ ਮਹਿਸੂਸ ਕਰਦੇ ਨੇ। ਤੇ ਮੈਂ ਕੈਮਰਾਮੈਨ ਕੋਲ ਲਾਗੇ ਆਣਗੇ, ਇਹ ਆਪਣਾ ਨਾਂ ਦੱਸਣਗੇ ਤੇ ਇਹਨਾਂ ਨੂੰ ਕੀ ਕੀ ਫਾਇਦੇ ਮਿਲੇ, ਥੋੜਾ ਜਿਹਾ ਕੋਈ ਦੱਸਣਗੇ ਤੁਹਾਨੂੰ ਕਿ ਕੀ ਕੀ ਫਾਇਦੇ ਆ ਇਹ ਦੇਸੀ ਚੀਜ਼ਾਂ ਖਾਣ ਦੇ ਨਾਲ ਔਰ ਯੋਗ ਕਰਨਾ ਤੁਹਾਨੂੰ ਕੀ ਫਾਇਦਾ ਮਿਲਿਆ, ਤੁਹਾਨੂੰ ਕੀ ਪਹਿਲਾਂ ਦਿੱਕਤ ਸੀ ਤੇ ਕੀ ਦਿੱਕਤ ਤੁਹਾਡੀ ਹੁਣ ਠੀਕ ਹੋ ਚੁੱਕੀ।
ਸਰ, ਮੇਰਾ BP ਵੱਧਦਾ ਸੀ, ਮੇਰੀ ਹਾਰਟ ਬੀਟ ਵੱਧਦੀ ਸੀ, ਸ਼ੂਗਰ ਸੀ। ਮਹੀਨਾ ਡੇਢ ਮਹੀਨਾ ਹੋ ਗਿਆ, ਮੈਂ ਕੋਈ ਦਵਾਈ ਨਹੀਂ ਲੈ ਰਹੀ। ਯੋਗ ਦੇ ਨਾਲ ਸਹੀ ਹੋ ਰਹੀ ਹਾਂ ਮੈਂ ਔਰ ਮੈਨੂੰ ਬਹੁਤ ਜ਼ਿਆਦਾ ਸਰੀਰ 'ਚ ਚੁਸਤੀ ਫੁਰਤੀ ਆ ਰਹੀ ਹੈ। 4-5 ਕਿਲੋ ਮੇਰਾ weight ਵੀ ਘਟਿਆ ਹੋਇਆ। ਜਿਹੜੇ ਮੇਰੇ ਮਤਲਬ ਕੱਪੜੇ ਸੂਟ ਨੇ, ਕਾਫੀ ਹਿੱਪ ਤੋਂ ਖੁੱਲੇ ਹੋਏ ਪਏ ਪੇਟ ਤੋਂ, ਤੇ ਬਹੁਤ ਜ਼ਿਆਦਾ ਮਤਲਬ ਸਰੀਰ ਚੁਸਤ ਫੁਰਤ ਰਹਿੰਦਾ। ਯੋਗ ਕਰਨ ਨਾਲ ਬਹੁਤ ਫਾਇਦਾ ਹੋਇਆ ਮੈਨੂੰ। ਮੈਂ 2000 2500 ਦੀ ਮਹੀਨੇ ਦੀ ਦਵਾਈ ਖਾਂਦੀ ਸੀ, ਜਿਹੜੀ ਮੇਰੀ ਛੁੱਟ ਗਈ ਹੋਈ ਯੋਗ ਕਰਨ ਨਾਲ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਮਾਤਾ ਜੀ, ਭਾਈ ਸਾਹਿਬ, ਤੁਸੀਂ ਬਹੁਤ ਸਾਥ ਦਿੰਦੇ ਹੋ, ਬਹੁਤ ਵਧੀਆ ਯੋਗ ਕਰਾਉਂਦੇ ਹੋ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਦੇਖੋ, ਇਹਨਾਂ ਦੀ ਇੱਕ ਆਪਣੀ ਹਿੰਮਤ ਆ, ਸਵੇਰੇ ਉੱਠ ਕੇ ਆਉਂਦੇ ਨੇ।
ਇਹ ਤੰਦਰੁਸਤੀ ਦਾ ਖਜ਼ਾਨਾ ਹੈ ਯੋਗ ਜਿਹੜਾ। ਤੇ ਜੇ ਅਸੀਂ ਨਾਲ ਚੀਜ਼ਾਂ ਦੂਜੀਆਂ ਮਤਲਬ ਤਲੀਆਂ ਭੁੰਨੀਆਂ ਨਾ ਖਾਈਏ, ਇਹੋ ਜਿਹੀਆਂ ਖਾਈਏ ਤੇ ਆਪਣੇ ਤੰਦਰੁਸਤ ਪਾਈਏ। ਜਿੰਨਾ ਮਰਜ਼ੀ ਫਿਰ ਕੰਮ ਕਰ ਲਓ, ਕੋਈ ਥਕਾਵਟ ਨਹੀਂ, ਕੋਈ ਅੱਕਣਾ ਨਹੀਂ, ਕੋਈ ਥੱਕਣਾ ਨਹੀਂ। ਪਰ ਇਹ ਚੰਗੀਆਂ ਚੀਜ਼ਾਂ ਨਾਲ ਖਾਓ ਤੇ ਆਪਣੇ ਯੋਗ ਅਭਿਆਸ ਕਰੋ।
ਘਰ ਬੈਠੇ ਵੀ ਕਰ ਸਕਦੇ ਹੋ।
ਦੇਖੋ ਜੀ,
ਬਾਹਰ ਠੰਡ ਹੈ ਹੁਣ, ਘਰ ਵੀ ਕਰ ਸਕਦੇ ਹੋ।
ਮਾਤਾ ਜੀ ਕਹਿ ਰਹੇ ਕਿ ਪਾਰਕਾਂ 'ਚ ਨਹੀਂ।
ਪਾਰਕਾਂ 'ਚ ਨਹੀਂ, ਹੁਣ ਛੱਤਿਆ ਹੋਵੇ, ਹਾਂ, ਉੱਥੇ ਯੋਗ ਕਰ ਸਕਦੇ ਹੋ। ਕਿਉਂ ਪਾਰਕਾਂ 'ਚ ਬਹੁਤੀ ਹੁਣ ਤਰੇਲ ਪੈਣੀ ਹੈ ਤੇ ਠੰਡ ਹੋਣੀ ਹੈ। ਪਾਰਕਾਂ 'ਚ ਨਾ ਕਰਾਓ, ਹਾਲ ਵੱਡੇ ਹੋਣ ਉੱਥੇ ਕਰੋ, ਹਾਲ 'ਚ। ਹਾਂ, ਤੇ ਘਰਾਂ 'ਚ ਕਰ ਲਓ, ਘਰ 'ਚ ਕਰ ਲਓ, ਹਾਲ 'ਚ ਕਰ ਲਓ।
ਇੱਕ ਤੇ ਇਹ ਕਰੋ ਮਾਤਾ ਜੀ ਦੀ ਗੱਲ, ਜਿੱਦਾਂ ਮਾਤਾ ਜੀ ਕਹਿ ਰਹੇ ਨੇ ਖੁੱਲ੍ਹੀ ਜਗ੍ਹਾ ਤੇ ਯੋਗ ਨਹੀਂ ਕਰਨਾ ਚਾਹੀਦਾ ਕਿਉਂਕਿ ਠੰਡ ਬਹੁਤ ਜ਼ਿਆਦਾ ਵੱਧ ਗਈ ਹੋਈ ਹੈ। ਤੇ ਇਸ ਕਰਕੇ ਜਿਹੜੇ ਦੇਸੀ ਨੁਕਤੇ ਨੇ, ਇਹ ਆਪਣੇ ਵੀਡੀਓ ਨੂੰ ਤੁਸੀਂ ਦੇਖਣਾ ਔਰ ਆਪਣੇ ਜਿਹੜੇ ਯੁਵਾ ਬੇਟੀਆਂ ਬੇਟੇ ਨੇ ਉਹਨਾਂ ਨੂੰ ਬਾਰ-ਬਾਰ ਸਮਝਾਓ ਕਿ ਕਾਲੇ ਚਨੇ ਭਿਉਂ ਕੇ ਸਵੇਰੇ ਖਾਓ, ਮੂੰਗਫਲੀ ਜਿਹੜੀ ਹੈ ਕੱਚੀ ਮੂੰਗਫਲੀ ਰਾਤ ਨੂੰ ਭਿਉਂ ਕੇ ਸਵੇਰੇ ਖਾਓ। ਤੇ ਮੈਂ ਤੁਹਾਨੂੰ ਕਿੰਨੇ ਦੇ ਲਾਭ ਦੱਸੇ ਨੇ, ਜਿਹਨੇ ਤੇ ਰਹਿਣਾ ਫਿੱਟ, ਜਿਹਨੇ ਤੇ ਰਹਿਣਾ ਤੰਦਰੁਸਤ, ਉਹਨਾਂ ਨੂੰ ਦੇਸੀ ਨੁਕਤੇ ਵੀ ਅਪਣਾਉਣੇ ਪੈਣਗੇ। ਇਸ ਕਰਕੇ ਤੁਸੀਂ ਇਹ ਚੀਜ਼ਾਂ ਖਾਓ, ਸਵਸਥ ਰਹੋ, ਸਵੇਰੇ ਉੱਠੋ, ਆਪਣੇ ਮਾਤਾ ਪਿਤਾ ਲਾਗੇ ਬੈਠਿਆ ਕਰੋ। ਪਾਰ ਸਤਿਗੁਰੂ ਦੀ ਕਿਰਪਾ ਵਰਸ ਰਹੀ ਹੈ। ਆਪਣਾ ਸਮਾਂ ਥੋੜ੍ਹਾ ਬਹੁਤਾ ਮਾਤਾ ਪਿਤਾ ਕੋਲ ਦਿਆ ਕਰੋ। ਧਰਤੀ ਦੇ ਭਗਵਾਨ ਕੌਣ ਨੇ? ਸਾਡੇ ਮਾਤਾ ਪਿਤਾ ਨੇ। ਇਸ ਕਰਕੇ ਉਹਨਾਂ ਇੱਜ਼ਤ ਕੀਤੀ, ਸਮਝੋ ਪਰਮਾਤਮਾ ਦੀ ਤੁਸੀਂ ਭਗਤੀ ਕਰ ਲਈ ਹੈ। ਤੇ ਇਸ ਵੀਡੀਓ ਨੂੰ ਲਾਈਕ ਕਰਕੇ ਫਾਰਵਰਡ ਕਰਨਾ, ਆਪਣੇ ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ ਦੱਸਣਾ। ਤਾਂ ਅੱਜ ਵਾਸਤੇ ਫਿਰ ਕੱਲ੍ਹ ਕੋਈ ਨਵੀਂ ਵੀਡੀਓ ਦੱਸਾਂਗੇ, ਆਲੂ ਬਾਰੇ ਦੱਸਾਂਗੇ ਤੇ ਆਲੂ ਕੀ ਕਰਦਾ, ਫਾਇਦਾ ਦਿੰਦਾ ਕਿ ਨੁਕਸਾਨ ਕਰਦਾ ਹੈ?
ਨੁਕਸਾਨ ਤਾਂ ਤਲੇ ਕਰਦੇ ਨੇ।
ਆਲੂ ਦੀ ਤੁਹਾਨੂੰ ਪੂਰੀ ਵਿਆਖਿਆ ਦੱਸਾਂਗੇ ਕਿ ਆਲੂ ਤੇ 12 ਮਹੀਨੇ ਰਹਿੰਦਾ ਹੈ, ਲੇਕਿਨ ਮੂੰਗਫਲੀ ਸਿਰਫ ਸਿਆਲ 'ਚ ਆਉਂਦੀ ਹੈ। ਤਾਂ ਸਭ ਨੂੰ ਯੋਗ ਤੋਂ ਅਸੀਂ ਅੰਮ੍ਰਿਤ ਯੋਗ ਭਵਨ ਤੋਂ ਮੇਰੇ ਵੱਲੋਂ, ਮਾਤਾ ਜੀ ਵੱਲੋਂ ਔਰ ਸਾਡੇ ਆਦਰਨੀ ਮੈਡਮ ਵੱਲੋਂ ਤੁਹਾਨੂੰ ਬਹੁਤ ਸਾਰੀ ਸ਼ੁਭਕਾਮਨਾਵਾਂ। ਅਗਲੀ ਵੀਡੀਓ 'ਚ ਮਿਲਦੇ ਹਾਂ। ਜੈ ਹਿੰਦ, ਜੈ ਭਾਰਤ ਮਾਤਾ।